ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਜਤਿੰਦਰ ਵੀਰ ਕੋਲ ਆਪਾਂ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਕਾਫੀ ਗਿਣਤੀ 'ਚ ਤੁਹਾਨੂੰ ਮੱਝਾਂ ਗਾਵਾਂ ਤੁਹਾਨੂੰ ਦਿਖਾਵਾਂਗੇ। ਕੁਝ ਸੂਈਆਂ ਹੈ, ਕੁਝ ਗੱਭਣਾਂ ਹੈ, ਕੋਈ ਉੱਚੇ ਬੱਚੇ ਵਾਲੀਆਂ ਹੈ, ਕੋਈ ਤਾਜ਼ੀਆਂ ਸੂਈਆਂ ਨਾੜੂ ਤੇ ਹਰ ਹਰ ਵੈਰਾਈਟੀ ਦਾ ਪਸ਼ੂ ਤੁਹਾਨੂੰ ਦਿਖਾਉਣਾ ਅੱਜ। ਵੱਡੇ ਛੋਟੇ ਭਾਅ ਤੁਹਾਨੂੰ ਸਾਰੇ ਵਿਖਾਵਾਂਗੇ, ਵੀਡੀਓ 'ਚ ਪੂਰੀ ਜ਼ਰੂਰ ਵੇਖਿਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
905682752।
ਠੀਕ ਹੈ। ਕਿੱਧਰੋਂ ਸ਼ੁਰੂ ਕਰੀਏ, ਗਾਵਾਂ ਤੋਂ ਕਿ ਮੱਝਾਂ ਤੋਂ?
ਵੈੜ ਤੋਂ ਕਰ ਦਿੰਦੇ ਆ।
ਠੀਕ ਹੈ।
ਸਾਹੀਵਾਲ ਤੋਂ।
ਸਾਹੀਵਾਲ ਤੋਂ ਸ਼ੁਰੂ ਕਰਨਾ ਜੀ। ਹਾਂ, ਦੇਖ ਸਕਦੇ ਜੀ, ਇਹ ਹੁਣੇ ਹੀ ਆਈਆਂ, ਥੋੜਾ ਚਿਰ ਹੀ ਹੋਇਆ ਜਿਹਦਾ ਰੱਸੀਆਂ ਰੁੱਸੀਆਂ ਦੇ ਬਦਲਣ। ਤੇ ਕਿੰਨਵਾਂ ਸੂਆ ਸੂਈ ਜੇ ਵੀਰ ਜੀ ਇਹ?
ਇਹ ਵੀਰ ਜੀ ਪਹਿਲਣ ਜੇ।
ਅੱਛਾ, ਪਹਿਲਣ ਹੀ ਜੇ?
ਹਾਂਜੀ।
ਵੇਖਣ ਨੂੰ ਦੂਜੇ ਨਹੀਂ ਲੱਗਦੀ ਉਹ ਤਾਂ।
ਨਹੀਂ, ਪਹਿਲਣ ਉਦਾਂ ਪੱਕੇ ਬਣੀ, ਪਹਿਲਣ ਆਈ ਵੇਖੀ।
ਅੱਛਾ।
ਵੀ ਦੰਦਾਂ 'ਚ ਵੇਖੀ ਨਹੀਂ ਆ।
ਠੀਕ ਆ।
ਇਹ ਛਿੱਗੀ ਆ।
ਠੀਕ ਹੈ, ਮੂੰਹ ਜਿਹੜੀ ਛੇ ਦੰਦ ਦੱਸਦੇ ਆ। ਠੀਕ ਆ। ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਵੀਰ ਜੀ ਹਫਤਾ ਹੋ ਗਿਆ, ਮਗਰ ਵੱਛੀ ਏ।
ਠੀਕ ਆ।
ਹਾਂਜੀ।
ਕਿੰਨਾ ਦੁੱਧ ਤਿਆਰ ਕਰ ਗਈ ਜੀ?
ਦੁੱਧ ਤੇ ਵੀਰ ਜੀ ਥੱਲੇ 15-16 ਕਿਲੋ ਹੋਣਾ ਯਾਰ।
ਤਿਆਰ ਬਿਲਕੁਲ?
ਚੋ ਕੇ ਦਵਾਂਗੇ ਜੀ।
ਅੱਛਾ।
15 ਲੀਟਰ ਕੋਈ ਚੋ ਕੇ ਤਸੱਲੀ ਕਰਕੇ ਖੜੇ।
ਖੋਲੋ ਹਾਂ ਫਿਰ, ਤੋਰ ਦਈਏ।
ਬਾਕੀ ਕੋਈ ਰੱਸੀ ਨਹੀਂ, ਕੋਈ ਵੰਗਾ ਨਹੀਂ, ਠੰਡੀ ਧੀਰੀ।
ਅੱਛਾ, ਇਸ ਤਰ੍ਹਾਂ ਹੀ ਚਵਾਈ ਕਰਨੀ ਹੈ।
ਏਦਾਂ ਹੀ।
ਇੱਕ ਆਹ ਤੇ ਇੱਕ ਆਹ ਚਿੱਟੀ ਗਾਂ ਜਿਹੜੀ ਇਹ ਤੋਂ ਬਾਅਦ ਤੁਹਾਨੂੰ ਦਿਖਾਉਣੀ ਹੈ। ਹੁਣ ਇਹ ਹਜੇ ਲੱਥੀਆਂ ਹੀ ਆ ਗੱਡੀ 'ਚ।
ਹੁਣੇ ਆਈਆਂ ਇਹ।
ਅਜੇ ਰੱਸੀਆਂ ਰੁੱਸੀਆਂ ਬਦਲੀਆਂ ਬਸ ਇਹਨਾਂ ਦੀਆਂ। ਲੈ ਜਾਓ ਜੀ।
ਬਾਕੀ ਪਾਸ ਕਰਕੇ ਲਿਆਂਦੀ ਵੀਰ ਜੀ, ਇੱਕ ਸਮਾਨ ਲੱਗਾ, ਚੋ ਕੇ ਤਸੱਲੀ ਕਰਕੇ ਲਿਆਂਦੀ। ਅਗਲੇ ਦਾ ਅਗਲਾ ਸਾਵਾਂ ਥਣ ਉਹ, ਪਿਛਲਾ ਪਿਛਲਾ ਸਾਵਾਂ ਹੋਊਗਾ।
ਠੀਕ ਆ।
ਤੇ ਬਾਕੀ ਕੋਈ ਰੱਸੀ ਨਹੀਂ ਪਾਉਣੀ, ਇੱਦਾਂ ਬਹਿ ਕੇ ਜਿਹੜਾ ਮਰਜ਼ੀ ਚੋਵੇ, ਤਸੱਲੀ ਕਰੇ।
ਤੇ ਇਹਦਾ ਮੁੱਲ ਫਿਰ?
ਮੁੱਲ ਤੇ ਵੀਰ ਜੀ ਇਹ ਮਹੀਂ ਹੈ ਇੱਕ ਹਿਸਾਬ ਦੀ।
ਅੱਛਾ।
ਗਰਮੀ ਦੇ ਮੌਸਮ ਚਿੱਟਾ ਦੁੱਧ ਇਹਦਾ ਹੈ, ਕ੍ਰੋਸ ਆ।
ਹਾਂਜੀ ਹਾਂਜੀ।
ਤੇ ਮਗਰ ਵੀ ਵੱਛੀ ਆ। ਮੁੱਲ ਇਹਦਾ 50,000 ਜੀ।
ਅੱਛਾ। ਤੇ ਕਿੰਨੇ ਦੀ ਦੇਣੀ ਆ?
ਦੋ ਛੱਡ ਦਾਂਗੇ।
48,000 ਦੀ ਦੇ ਦੋਗੇ?
ਹਾਂ ਨਾ ਵੀਰ ਜੀ, 45,000 ਦੀ ਵੈੜ ਦਵਾਂਗੇ।
45 ਦੀ ਦੇ ਦੋਗੇ?
45,000।
ਤੇ ਮੌਕੇ ਤੇ 14-15 ਲੀਟਰ ਦੁੱਧ ਚਵਾ ਕੇ ਦੋਗੇ?
ਚੋ ਕੇ ਦਵਾਂਗੇ।
ਠੀਕ ਹੈ, ਦੁੱਧ ਪੂਰਾ ਹੋਵੇ ਤਾਂ ਕੋਈ ਤੁਹਾਡੇ ਘਰੋਂ ਲੈ ਜੇ, ਹਨਾ?
ਤਸੱਲੀ ਕਰਕੇ ਆਪਣੀ ਖੜੇ ਚੋ ਕੇ।
ਠੀਕ ਆ। ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਮਗਰ ਵੱਛਾ ਜੇ, ਇਹਨੂੰ ਸੂਈ ਨਾਲ ਚੌਥਾ ਬਣਾਉਂਦੇ ਆ ਜੇ, ਥੱਲੇ 17, 18 ਕਿਲੋ ਬੋਲਾ ਹੀ ਹੋਊਗਾ।
ਅੱਛਾ, ਤਿਆਰ ਜਿਹੜਾ ਮੌਕੇ ਤੇ।
ਹਾਂਜੀ।
ਤੇ ਇਹਦੇ ਜੇ ਹੋਰ ਵੱਧ ਜੂਗੀ ਦੁੱਧ?
ਭਾਈ ਵੀਰ ਜੀ, 20 ਕਿਲੋ ਦੁੱਧ ਆਏਗੀ।
ਠੀਕ ਆ। ਆਹ ਬੱਚਾ ਜੇ ਵੱਛਾ ਜਿਹੜਾ ਇਹਦੇ ਮਗਰ।
ਤਾਜ਼ੀ ਸੂਈ ਹੈ।
ਤਾਜ਼ਾ ਹੀ ਆ ਬੱਚਾ ਜਿਹੜਾ ਜੇ ਆਪਾਂ ਦੇਖ ਸਕਦੇ। ਅੱਜ ਤੋਰ ਦੋ। ਬਾਕੀ ਚੰਗੇ ਉੱਚੇ ਕੱਦ ਕਾਠ ਦੀ ਆ ਤੇ ਹੈਗੀ ਵੀ ਗਰਮੀ ਝੱਲਣ ਵਾਲੀ ਆ ਜਿਹੜੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਬਾਕੀ ਆ ਵੀਰ ਜੀ ਠੰਡੀ ਠੰਡੀ, ਖੇਰ ਨੂੰ ਰੱਸੀ ਨਹੀਂ ਪਾਉਣ ਦੀ ਲੋੜ ਵੇਖੋ।
ਠੀਕ ਹੈ।
ਹਾਂਜੀ।
ਆ ਥਣ ਵੀ ਦੇਖ ਸਕਦੇ ਤੇ ਲਾਗੇ ਦਾ।
ਬਹੁਤ ਚੰਗਾ ਥਣ ਲੱਗੇ ਆ ਵੇਖੋ ਠੰਡੀਆਂ।
ਕਿੰਨੇ ਦੀ ਦੇਣੀ ਆਪਾਂ ਇਹ?
ਮੁੱਲ ਇਹਦਾ ਵੀਰ ਜੀ 55,000 ਜੀ।
ਅੱਛਾ, ਯੈਸ ਨੋ ਕਿੰਨੇ ਦੀ ਹੈ?
ਹਾਂਜੀ। 52 ਦੇ ਦਈਏ।
ਵਿੱਚੋਂ ਕਰ ਦਈਏ ਮਾਨ।
ਹਾਂ ਨਾ 50,000 ਦੀ ਵੀ ਦੇ ਦਾਂਗੇ। ਦੁੱਧ 17 ਲੀਟਰ ਸਾਡੇ ਘਰੇ ਕੋਈ ਚੋ ਕੇ ਖੜੇ ਹੋਣੇ, ਚੋ ਕੇ ਤਸੱਲੀ ਕਰਕੇ ਖੜੇ।
ਅੱਛਾ, ਪੰਜ ਹੁਣ ਮੌਕੇ ਤੇ ਚੋ ਕੇ ਖੜੇ ਹਨ। ਠੀਕ ਆ। ਹੁਣ ਜਿਹੜੀ ਤੁਹਾਨੂੰ ਦਿਖਾਉਣੀ ਆ, ਇਹ ਵੀ ਗੱਭਣ ਆ ਜਿਹੜੀ ਅਜੇ ਇਹ ਸੂਈ ਨਹੀਂ ਹੈ। ਥੋੜਾ ਹੀ ਟਾਈਮ ਖੜਨਾ ਜਿਹੜਾ ਇਹਨੇ ਸੂਣ ਚ।
ਅਰੇ ਵਨ
ਅੱਜ ਪਸ਼ੂ ਜਿਹੜੇ ਕਾਫੀ ਗਿਣਤੀ 'ਚ ਆ ਤੇ ਕੁੰਡਾ ਕੋਈ ਵੀ ਨਹੀਂ ਵਿਹਲਾ, ਸਾਰੇ ਲਾਗੇ ਲਾਗੇ ਬੱਝੇ ਆ, ਵਿੱਚੋਂ ਇੱਕ ਕੁੰਡੇ ਤੇ ਦੋ ਦੋ ਵੀ ਬੱਝੀਆਂ। ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਫਿਰ?
ਇਹ ਦੁੱਧ ਵੀਰ ਜੀ 13-14 ਕਿਲੋ ਦਊਗੀ ਬੈਠ, ਬਾਕੀ ਠੰਡੀ ਦੀ ਆ। ਉਹ ਮਾੜਾ ਜਿਹਾ ਨਾ ਕੱਲ ਲਾਉਂਦਾ ਨਾ ਪੈਰ ਤੇ ਮਾੜਾ ਜਿਹਾ ਨਾ ਫਿਰ ਦੱਬ ਜੀ ਹੈਗੀ, ਮਾੜਾ ਜਿਹਾ ਦੱਬਣ ਡਈ ਆ, ਕੋਈ ਨਹੀਂ ਹੋਰ ਕੋਈ ਸੱਟ ਨਹੀਂ।
ਅੱਛਾ, ਠੀਕ ਆ, ਠੀਕ ਆ,
ਲੱਭਦੇ ਲਾਉਂਦੇ ਨਾ ਗੱਡੀਆਂ। ਆਹ ਵੇਖੋ ਬਹੁਤ ਚੰਗੀ ਵੈੜ ਹੈ, ਬੜੀ ਬਣੂਗੀ।
ਠੀਕ ਆ। ਤੇ ਇਹਦਾ ਮੁੱਲ
ਇਹਦਾ ਮੁੱਲ 30,000 ਦੀ ਵੀਰ ਜੀ ਦਵਾਂਗੇ।
30,000 ਦੀ, ਤੇ ਵਿੱਚੋਂ ਕਰ ਦੋਗੇ ਮਾਨਤਾਨ ਕੋ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ, ਕੋਈ ਨਹੀਂ ਕਰ ਦਾਂਗੇ। ਹਾਂਜੀ ਹਾਂਜੀ
ਠੀਕ ਆ। ਤੇ ਮੱਝਾਂ ਵਿਖਾਈਏ ਫਿਰ ਹੁਣ।
ਹਾਂਜੀ ਹਾਂਜੀ।
ਠੀਕ ਆ। ਸ਼ੁਰੂਆਤ ਜਿਹੜੀ ਆਪਾਂ ਆਹ ਵਾਲੀ ਝੋਟੀ ਤੋਂ ਹੀ ਕਰ ਦਈਏ। ਦੱਸੀਏ ਵੀਰ ਜੀ ਇਹਦਾ ਕਿੰਨਵਾਂ ਸੂਆ ਜੇ?
ਹਾਂ ਇਹ ਵੀਰ ਜੀ ਦੂਜਾ ਸੂਆ ਜੇ, ਕੱਲ੍ਹ ਦੀ ਸੂਈ ਜੀ।
ਕਿੰਨਵਾਂ ਸੂਆ ਜੇ ਝੋਟੀ ਦਾ? ਠੀਕ ਆ। ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹਾਂਜੀ, ਮਗਰ ਇਹਦੇ ਕੱਟਾ ਜੀ। ਦੁੱਧ ਵੀਰ ਜੀ 10-11 ਕਿਲੋ ਚਵਾਊਗੀ, ਇਹਦੇ 7-8 ਕਿਲੋ ਬੋਲਾ ਹੋਊਗਾ।
ਠੀਕ ਆ। ਖੋਲੋ ਹਾਂ ਫਿਰ ਤੋਰ ਦਈਏ ਇੱਕ ਵਾਰੀ।
ਬਹੁਤ ਸਾਫ ਸੁਥਰੀ ਚਵਾਈ ਹੈ।
ਲੈ ਜਾ ਵੀਰ ਜੀ। ਬਾਕੀ ਲੋਹੀ ਝੋਟੀ ਆ, ਬਾਕੀ ਥੱਲਿਓਂ ਵੀ ਚੰਗੀ ਤਿਆਰ ਹੋਈ ਆ, ਫਿਕਸ ਜਿਹਾ ਹਵਾਨਾ ਜਿਹੜਾ ਜੀ।
ਲੋਹੀ ਝੋਟੀ ਲੋਹੀ,
ਆਹ ਦੇਖ ਸਕਦੇ ਜੀ,
ਬਹੁਤ ਚੰਗੀ ਸਾਫ ਸੁਥਰੀ ਝੋਟੀ ਹੈ। ਬਾਕੀ ਹੈ ਵੀ ਵੇਖੀਏ।
ਤੇ ਆਹ ਦੇਖ ਸਕਦੇ ਹਵਾਨਾ ਇਹਦਾ। ਤੇ ਇਹਦਾ ਕਿੰਨਾ ਵੀਰ ਜੀ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ 70,000।
70,000 ਆ।
ਹਾਂਜੀ, ਕਰ ਦਾਂਗੇ, 2 ਛੱਡ ਦਾਂਗੇ।
ਵਿੱਚੋਂ ਕਰਨਾ ਮਾਨਤਾਨ ਕਿੰਨਾ? 68,000 ਦੀ ਦੇ ਦੋਗੇ।
ਹਾਂਜੀ, ਦੁੱਧ ਵੀਰ ਜੀ 10-11 ਕਿਲੋ ਝੋਟੀ ਚਵਾਊਗੀ।
ਤੇ ਦੁੱਧ ਕਿੰਨਾ ਚਵਾਈ ਜਾਊਗੀ ਇਹ? ਠੀਕ ਆ।
ਲੋਹੀ ਝੋਟੀ ਆ ਲੋਹੀ।
ਬਾਕੀ ਆਹ ਦੇਖ ਸਕਦੇ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਇਹ ਵੀ ਸੂਈ ਹੈ 5-6 ਦਿਨਾਂ ਦੀ।
ਠੀਕ ਆ,
ਇਹਦੇ ਕੋਲ 8 ਕਿਲੋ ਦੁੱਧ ਹੋਊਗਾ।
ਠੀਕ ਆ। ਤੇ ਇਹ ਕਿੰਨਾ ਚਵਾਈ ਜਾਊਗੀ?
ਇਹ ਵੀ ਦੁੱਧ ਵੀਰ ਜੀ 10 ਕਿਲੋ ਚਵਾਊਗੀ ਬਈ।
ਤੋਰ ਦੋ ਫਿਰ ਇਹਨੂੰ ਵੀ।
ਹੋਰ
ਤੇ ਇਹਦਾ ਮੁੱਲ ਵੀ ਦੱਸ ਹੀ ਦਈਏ ਆਪਾਂ।
ਇਹਦਾ ਮੁੱਲ ਵੀਰ ਜੀ 65,000 ਆ, 60,000 ਦੀ ਦੇਵਾਂਗੇ, 60,000 ਦੀ ਦੇ ਦਾਂਗੇ।
65,000 ਹੈ। ਅੱਛਾ, 60,000 ਦੀ ਸੱਜਰ ਮੱਝ ਦੇ ਦੇਣੀ ਹੈ। ਠੀਕ ਹੈ। ਇਹਦੇ ਮਗਰ ਬੱਚਾ ਕੀ ਆ ਗਿਆ ਜੀ?
ਇਹਦੇ ਮਗਰ ਵੀ ਕੱਟਾ ਜਾ, ਉਹ ਪਰੇ ਨਿੱਕਾ ਕਾਲਾ।
ਇਹ 60,000 ਦੀ ਕਹਿੰਦੇ ਕਿ ਦੇ ਦਿਆਂਗੇ।
ਬਾਕੀ ਚਵਾ ਬਹੁਤ ਚੰਗਾ ਮੈਨੂੰ ਲੱਗਾ। ਬਾਬਾ ਫਟ ਲੱਗੀ ਆ।
ਫਿਕਸ ਜਿਹਾ ਹਵਾਨਾ ਜਿਹੜਾ ਇਹਦਾ ਵੀ ਥੱਲੇ।
ਬਹੁਤ ਸਾਫ ਸੁਥਰੀ, ਥਣ ਥੁਣ ਵੇਖੋ ਕਿੱਡਾ ਵਿਰਲਾ ਲੱਗਾ ਹੈ।
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ,
ਹਾਂ, ਇਹ ਵੀਰ ਜੀ ਸੂਈ ਹੈ 3 ਕੁ ਮਹੀਨੇ ਦੀ, ਮਗਰ ਇਹਦੇ ਕੱਟਾ ਆ।
ਕੱਦ ਕਾਠ ਚੰਗਾ ਉੱਚਾ ਇਹਦਾ ਵੀ ਹੈ ਨਾ।
ਵੱਡੀ ਝੋਟੀ ਆ, ਪਹਿਲਾਂ ਨੇ ਦੂਜੇ ਸੂਏ ਗਾਂ ਸੂ ਕੇ ਪਹਿਲਾ ਸੂਆ ਸੂਈ ਆ ਤੇ ਗਾਂ ਨੂੰ ਟੀਕੇ ਭਰਾਈ ਨੂੰ 1.5 ਮਹੀਨੇ ਤੋਂ ਉੱਪਰ ਹੋ ਗਿਆ ਹੈ।
ਹਾਂਜੀ। ਅੱਛਾ ਅੱਛਾ, ਅਜੇ ਚੈੱਕ ਪਾਸ ਨਹੀਂ ਹੈ।
ਚੈੱਕ ਨਹੀਂ ਕਰਾਈ, ਸਾਡੀ ਕੋਈ ਗਾਰੰਟੀ ਦੇਣੀ ਖਾਲੀਆਂ ਜੇ, ਪਰ ਅਗਲੇ ਦੀ ਕਿਸਮਤ ਉਹਨਾਂ ਟੀਕਾ ਲਵਾਇਆ ਆ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ 8 ਕਿਲੋ 7 ਕਿਲੋ ਕਰਕੇ ਦੇਵਾਂਗੇ, ਮਗਰ ਕੱਟਾ ਜੀ।
ਕੱਟੇ ਤੇ ਮਿਲਦੀ ਦੋਵੇਂ ਟਾਈਮ?
ਕੱਟੇ ਤੇ ਕੱਟੇ ਤੇ
ਠੀਕ ਹੈ। ਬਾਕੀ ਪੂਰੀ ਸੋਹਣੀ ਝੋਟੀ ਆ ਜਿਹੜੀ। ਉਹ ਕੱਟਾ ਬੈਠਾ ਜਿਹੜਾ ਇਹਦਾ, ਆਹ ਵਾਲਾ ਕੱਟਾ।
ਬਾਬਾ ਕੱਟ ਲੱਗੀ ਆ
ਲੈ ਜਾਓ।
ਲੋ।
ਬਾਕੀ ਥੋੜਾ ਜਿਹਾ ਡਰਦੀ ਆ ਸਾਡੇ ਤੋਂ, ਉੱਚੇ ਬੱਚੇ ਦੀ ਆ ਇਹ। ਤੇ ਆਹ ਹਵਾਨਾ ਵੀ ਇਹਦਾ ਕਰੀ ਲਾ ਕੇ ਤੋਂ ਦੇਖ ਸਕਦੇ ਜੀ।
ਚਵਾ ਬਹੁਤ ਚੰਗਾ,
ਬਾਕੀ ਫਿਕਸ ਜਿਹਾ ਹੀ ਹਵਾਨਾ ਜਿਹੜਾ ਇਹਦਾ ਵੀ।
ਬਹੁਤ ਚੰਗਾ ਚਵਾ ਝੋਟੀ ਦਾ।
ਠੀਕ ਹੈ ਜੀ, ਥਣ ਵੀ ਚੰਗਾ ਲੱਗਾ ਇਹਦੇ ਕੋਲ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ 60,000 ਹੈ।
60,000 ਆ।
ਹਾਂਜੀ, 55,000 ਦੇ ਦਾਂਗੇ।
ਇਹ ਕਿੰਨੇ ਦੀ ਆ? 55 ਦੀ।
ਹਾਂਜੀ,
ਬਾਕੀ ਇਹ ਆ ਕਿ ਕੱਦ ਵਜਨ ਚ ਵੀ ਚੰਗੀ ਆ।
ਚੰਗੀ ਸਾਰੇ ਪੱਖੋਂ ਝੋਟੀ ਚੰਗੀ ਜੋ ਕੇ ਖੜੇ ਜੀ ਤਸੱਲੀ ਕਰਕੇ ਕੋਈ।
ਤੇ ਦੁੱਧ 7 ਲੀਟਰ ਹੈਗਾ ਪੱਕਾ ਇਹਦੇ ਕੋਲ? ਠੀਕ ਆ। ਤੇ ਹੁਣ ਇੱਕ ਆ ਨੀਲੀ ਦੀ ਮੱਝ ਆ ਗਈ ਜਿਹੜੀ, ਇਹ ਗੱਭਣ ਆ ਜਿਹੜੀ ਇਹ।
ਇਹ ਗੱਭਣ ਆ, ਦੂਜਾ ਸੂਆ ਝੋਟੀ ਦਾ ਜੀ।
ਠੀਕ ਆ, ਤੋਰੋ ਫਿਰ ਇਹਨੂੰ ਵੀ।
ਉਹਦੇ ਵੀਰ ਜੀ 13-14 ਕਿਲੋ ਝੋਟੀ ਚੋਂਦੀ ਆ, ਇਹ ਲੈ ਜੂਗੀ 5-4 ਦਿਨ।
ਠੀਕ ਆ। ਤੇ ਇਹਦਾ ਮੁੱਲ ਕੀ ਰੱਖਣਾ ਫਿਰ?
ਇਹਦਾ ਮੁੱਲ ਵੀਰ ਜੀ 85,000 ਹੈ।
85,000 ਆ।
ਹਾਂਜੀ, ਕਰ ਦਾਂਗੇ।
ਵਿੱਚੋਂ ਕਰਨਾ ਕਮਾਨ ਤਨ ਕਿੰਨਾ?
80,000 ਦੀ ਦਵਾਂਗੇ ਝੋਟੀ, 80,000 ਦੀ ਦੇ ਦਾਂਗੇ।
80,000 ਦੀ ਦੇ ਦੋਗੇ। ਇਹ ਵੀ 13 ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾ ਦੋਗੇ।
ਵੱਡੀ ਝੋਟੀ ਬਿੱਲੀ ਆਖਿਆ।
ਬਾਕੀ ਫੱਬਦੀ ਆ, ਅਜੇ ਗੱਭਣ ਆ ਜਿਹੜੀ ਇਹ।
ਹਾਂ, ਦੇਖ ਸਕਦੇ ਜੀ, ਚੰਗਾ ਹਵਾਨਾ ਤਿਆਰ ਕਰਨਾ ਜੇ ਇਹਨੇ। ਤੇ ਛੋਟਾ ਸਿੰਗ ਆ, ਸਿੰਘ ਵਜਨ ਦੇ ਹਿਸਾਬ ਨਾਲ ਸਿੰਗ ਵੀ ਠੀਕ ਆ, ਫੱਬਦਾ ਆ ਜਿਹੜਾ।
ਉਹ ਪਰਲੀ ਕੋਲ ਪਰਲੀ ਆ ਵੇਖੀ।
ਕਿਹੜੀ ਆ?
ਹਾਂ।
ਆ ਵਿਕੀ ਜੇ ਵੀਰ ਜੀ?
ਹਾਂਜੀ, ਇਹ ਵਿਕੀਆਂ ਦੋ ਮੱਝਾਂ।
ਇਹ ਦੋ ਮੱਝਾਂ ਵਿਕੀਆਂ ਜਿਹੜੀਆਂ। ਆ ਵੀ ਗੱਭਣ ਆ ਜਿਹੜੀਆਂ ਹੁਣ ਵਿਖਾਉਣ ਲੱਗੇ?
ਹਾਂਜੀ, ਇਹ ਵੀ ਗੱਭਣ ਜੀ।
ਠੀਕ ਆ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਦੁੱਧ ਵੀਰ ਜੀ 14 ਕਿਲੋ ਦਊਗੀ।
ਅੱਛਾ,
13-14 ਕਿਲੋ ਦੁੱਧ ਮਾਲ ਨਾਲ ਝੋਟੀ ਚੋਊਗੀ ਵੱਡੀ ਝੋਟੀ।
ਠੀਕ ਆ,
ਤੀਜਾ ਸੂਆ ਦਾ ਸੂਣਾ ਜੀ।
ਠੀਕ ਜੀ। ਤੀਸਰਾ ਸੂਆ ਜਿਹੜਾ ਇਹਨੇ ਸੂਣਾ ਤੇ 13-14 ਲੀਟਰ ਦੁੱਧ ਜਿਹੜਾ ਇਹ ਵੀ ਕਹਿੰਦੇ ਚਵਾ ਦਊਗੀ। ਬਾਕੀ ਸਰੀਰੋਂ ਜਿਹੜੀ ਇਹ ਵੀ ਪੂਰੀ ਭਾਰੀ ਹੈ। ਬੰਦ ਵੀ ਜੀ। ਬਾਕੀ ਥਣ ਜਿਹੜਾ ਇਹਦੇ ਕੋਲ ਵੀ ਚੰਗਾ ਵਾ ਤੇ ਪਿੱਠ ਪੁੜੇ ਤੋਂ ਵੀ ਚੰਗੀ। ਤੇ ਆਹ ਹਵਾਨਾ ਇਹਦਾ ਦੇਖ ਸਕਦੇ। ਤੇ ਵੀਰ ਜੀ ਹੋਰ ਕੁਛ ਕਹਿਣਾ ਫਿਰ?
ਮੁੱਲ ਦੱਸ ਦਈਏ ਇਹਦਾ।
ਮੁੱਲ ਇਹਦਾ ਦੱਸ ਦਈਏ।
ਮੁੱਲ ਇਹਦਾ ਵੀਰ ਜੀ 85,000 ਆ।
ਅੱਛਾ, ਇਹ ਵੀ 80 ਦੀ ਦੇਣੀ ਹੈ।
ਉਹ ਵੀ 80,000 ਦੀ ਦੇਵਾਂਗੇ। 80,000 ਦੀ ਦੇਵਾਂਗੇ।
ਠੀਕ ਹੈ।
ਹਾਂਜੀ।
ਤੇ ਠੀਕ ਹੈ ਫਿਰ, ਹੋਰ ਕੁਛ ਕਹਿਣਾ?
ਬਸ ਜੀ।
ਬਾਕੀ ਕੋਈ ਆਪਣੀ ਤਸੱਲੀ ਕਰਕੇ ਵੇਚ ਚਾਕ ਕੇ ਖੜਿਆ ਨਾ, ਇੱਥੇ ਆ ਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਪਸ਼ੂ ਪਸੰਦ ਕਰਕੇ ਖੜਿਆ ਕਰੋ।
ਹਾਂਜੀ, ਤਸੱਲੀ ਕਰਕੇ ਖੜੇ। ਹਾਂਜੀ।
ਜਿਹੜੀਆਂ ਸੂਈਆਂ ਦੋ ਟਾਈਮ ਚੋ ਕੇ ਖੜੋ, ਗੱਭਣ ਆਪਣੀ ਪਾਸ ਕਰਕੇ ਖੜੋ। ਜੇ ਕੋਈ ਨਹੀਂ ਵੀ ਆ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲੇ। ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਓ।